ਜਨਾਹ ਮਾਮਲੇ ਕਾਰਨ ਵਿਵਾਦਾਂ ਵਿੱਚ ਰਹਿਣ ਵਾਲੇ ਅਕਾਲੀ ਆਗੂ ਸੁੱਚਾ ਸਿੰਘ ਲੰਗਾਹ ਦੀ ਸ਼੍ਰੋਮਣੀ ਅਕਾਲੀ ਦਲ ਵਿੱਚ ਮੁੜ ਵਾਪਸੀ ਹੋ ਗਈ ਹੈ। ਪਾਰਟੀ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੱਲੋਂ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਨ ਦਾ ਫੈਸਲਾ ਲਿਆ ਗਿਆ ਹੈ। ਪਾਰਟੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਇਸ ਦੀ ਪੋਸਟ ਪਾ ਕੇ ਜਾਣਕਾਰੀ ਸਾਂਝੀ ਕੀਤੀ ਹੈ। ਲੰਗਾਹ ਕਰੀਬ 7 ਸਾਲ ਪਾਰਟੀ ਤੋਂ ਦੂਰ ਸਨ। ਇਸ ਦੇ ਨਾਲ ਹੀ ਚਰਚਾ ਸ਼ੁਰੂ ਹੋ ਗਈ ਹੈ ਕਿ ਪਾਰਟੀ ਉਹਨਾਂ ਨੂੰ ਡੇਰਾ ਬਾਬਾ ਨਾਨਕ ਸੀਟ ਤੇ ਆਉਣ ਵਾਲੀ ਵਿਧਾਨ ਸਭਾ ਚੋਣਾਂ 'ਚ ਉਮੀਦਵਾਰ ਬਣਾਇਆ ਜਾ ਸਕਦਾ ਹੈ। ਪਾਰਟੀ ਨੇ ਆਪਣੇ ਪੋਸਟ ਵਿੱਚ ਕਿਹਾ ਕਿ ਸੁੱਚਾ ਸਿੰਘ ਲੰਗਾਹ ਵੱਲੋਂ ਇੱਕ ਮੰਗ ਪੱਤਰ ਪ੍ਰਾਪਤ ਹੋਇਆ, ਜਿਸ ਵਿੱਚ ਉਹਨਾਂ ਨੇ ਪਾਰਟੀ ਦੇ ਸਾਹਮਣੇ ਇਹ ਨੁਕਤਾ ਕੱਢਿਆ ਹੈ ਕਿ ਸਾਰੇ ਦੋਸ਼ਾਂ ਤੋਂ ਲੰਗਾਹ ਨੂੰ ਬਰੀ ਕਰ ਦਿੱਤਾ ਹੈ। ਉਹਨਾਂ ਇਹ ਵੀ ਲਿਖਿਆ ਹੈ ਕਿ ਉਹਨਾਂ ਦੇ ਵਿਰੋਧੀਆਂ ਵੱਲੋਂ ਇਹ ਮਾਮਲਾ ਖਾਲਸਾ ਪੰਥ ਦੀ ਸਰਵ ਉੱਚ ਅਦਾਲਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਲਿਜਾਇਆ ਗਿਆ ਸੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਰੀਆਂ ਕਾਰਵਾਈਆਂ ਤੋਂ ਬਾਅਦ ਹੁਣ ਉਹਨਾਂ ਨੂੰ ਮੁੜ ਖਾਲਸਾ ਪੰਥ ਵਿੱਚ ਸ਼ਾਮਲ ਕਰ ਲਿਆ ਗਿਆ ਹੈ। ਜਦੋਂ ਉਹਨਾਂ ਤੇ ਇਲਜ਼ਾਮ ਲੱਗੇ ਸਨ ਤਾਂ ਉਹਨਾਂ ਤੁਰੰਤ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਸੀ। ਹੁਣ ਉਹਨਾਂ ਨੇ ਆਪਣੇ ਲਿਖੇ ਪੱਤਰ ਵਿੱਚ ਕਿਹਾ ਕਿ ਜਨਤਾ ਤੋਂ ਹੀ ਅਕਾਲੀ ਦਲ ਸਨ ਅਤੇ ਆਖਰੀ ਸਾਹ ਤੱਕ ਅਕਾਲੀ ਰਹਿਣਗੇ।
ਪਰ ਜਿਸ ਪਾਰਟੀ ਵਿੱਚ ਜਨਮ ਲਿਆ, ਜਿਹਨੇ ਇੰਨਾ ਕੁਝ ਦਿੱਤਾ, ਮੈਂ ਆਖਰੀ ਸਾਹ ਵੀ ਉਸੇ ਪਾਰਟੀ 'ਚ ਲੈਣਾ ਚਾਹੁੰਦਾ। ਔਰ ਮੈਂ ਤਰਲੇ ਮਾਰਦਾ ਸੀ, ਮੈਨੂੰ ਪਾਰਟੀ 'ਚ ਸ਼ਾਮਲ ਕਰ ਲਓ। ਅੱਜ ਮੈਂ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਨਾ ਪਾਰਟੀ ਦਾ, ਮੈਨੂੰ ਪਾਰਟੀ 'ਚ ਸ਼ਾਮਲ ਕੀਤਾ। ਮੈਨੂੰ ਕੋਈ ਲਾਲਚ ਨਹੀਂ ਹੁਣ ਕਿ ਮੈਨੂੰ ਕੋਈ ਚਾਹੀਦਾ ਪਾਰਟੀ ਕੋਲੋਂ। ਮੈਂ ਪਾਰਟੀ ਲਈ ਸੇਵਾ ਕਰਾਂਗਾ ਔਰ ਪਾਰਟੀ ਗਲਤੀ ਕਰੂਗੀ ਘੂਰਾਂਗਾ ਵੀ, ਕਿਉਂਕਿ ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ ਵਾ। ਮੈਂ ਆਹ ਹੁਣ ਜਿਹੜੇ ਆਉਂਦੇ ਨੇ, ਗੱਲਾਂ ਕਰਦੇ ਨੇ, ਅੱਜ ਆਏ ਤਾਂ ਸਵੇਰੇ ਟਿਕਟ ਦਿਓ ਜੀ, ਨਹੀਂ ਦਿੱਤੀ ਤੇ ਅਸੀਂ ਚੱਲੇ ਜੇ ਆਮ 'ਚ, ਅਸੀਂ ਚੱਲੇ ਜੇ ਕਾਂਗਰਸ 'ਚ, ਅਸੀਂ ਚੱਲੇ ਜੇ ਫਲਾਣੇ 'ਚ। ਅੱਠਾਂ ਪੈਰਾਂ 'ਚ ਹੀ ਇਹ ਸੀਨੀਅਰ ਬਣ ਜਾਂਦੇ ਨੇ। ਔਰ ਇਹੋ ਹੀ ਪਾਰਟੀ ਦੀ ਗਲਤੀ ਹੈ ਵੀ ਜਿਹੜਾ ਅੱਠਾਂ ਪੈਰਾਂ 'ਚ ਸੀਨੀਅਰ ਬਣਾ ਦਿੰਦੇ ਨੇ, ਉਹੀ ਪਾਰਟੀ ਦਾ ਨੁਕਸਾਨ ਕਰਦਾ। ਆ ਬੈਠੇ ਨੇ ਮੂਸਲ ਬਣ ਕੇ, ਬੋਹੜ ਬਣ ਕੇ, ਆ ਜਿਹੜੇ 8-10 ਸਾਡੇ ਟੱਬਰ ਦੇ ਜੀ ਪਰਾਂ ਹੋ ਕੇ ਬੈਠੇ ਨੇ ਨਾ, ਇਹਨਾਂ ਨੇ ਸਾਰੀ ਸਾਰੀ ਜ਼ਿੰਦਗੀ ਇਹਨਾਂ ਨੇ ਅਕਾਲੀ ਦਲ ਚ ਹੰਢਾਈ ਹੈ। ਢੀਂਡਸਾ ਸਾਹਿਬ ਨੇ ਬਾਦਲ ਸਾਹਿਬ ਤੋਂ ਬਾਅਦ ਸੈਕੰਡ ਕਮਾਂਡ ਸਾਂਭੀ। ਅੱਜ ਪਰਾਂ ਬਹਿਣ ਦਾ ਮੌਕਾ ਨਹੀਂ, ਆਖਰੀ ਸਟੇਜ ਤੇ ਨੇ ਤੇ ਆਖਰੀ ਸਟੇਜ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਸਾਰੀ ਤਾਕਤ ਅਕਾਲੀ ਦਲ ਲਈ ਲਾ ਦੇਣੀ ਚਾਹੀਦੀ ਹੈ।
ਤੁਸੀਂ ਅਪੀਲ ਕਰੋਗੇ?
ਮੈਂ ਅਪੀਲ ਕਰਾਂਗਾ, ਮੈਂ ਤਰਲਾ ਵੀ ਮਾਰਾਂਗਾ, ਮੈਂ ਪੈਰ ਵੀ ਫੜਾਂਗਾ। ਉਹਦੇ ਚ ਢੀਂਡਸਾ ਸਾਹਿਬ ਬੈਠੇ ਨੇ, ਰਖੜਾ ਸਾਹਿਬ ਬੈਠੇ ਨੇ, ਚੰਦੂ ਮਾਜਰਾ ਜੀ ਬੈਠੇ ਨੇ, ਮਲੂਕਾ ਜੀ ਬੈਠੇ ਨੇ। ਇਹ ਪੁਰਾਣੇ ਬੰਦੇ ਨੇ ਸਾਡੇ, ਇਸ ਪਾਰਟੀ 'ਚ ਜਾਨ ਪਾਉਣ ਵਾਲੇ ਲੋਕ ਨੇ। ਔਰ ਮੈਂ ਸਮਝਣਾ ਕਿ ਜਿੰਨਾ ਚਿਰ ਉਹ ਪਰਾਂ ਰਹਿੰਦੇ ਨੇ, ਉਹ ਪਾਰਟੀ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ। ਏਜੰਸੀਆਂ ਪਾਰਟੀ ਨੂੰ ਪੈ ਗਈਆਂ ਨੇ, ਕੋਈ ਸੁਖਬੀਰ 'ਚ ਦੋਸ਼ ਨਹੀਂ, ਪਰ ਏਜੰਸੀਆਂ ਨੇ ਚਾਰ ਚੁਫੇਰਿਓਂ ਸੁਖਬੀਰ ਨੂੰ ਘੇਰਿਆ। ਜਿਵੇਂ ਕਾਂਗਰਸ ਦੀਆਂ ਏਜੰਸੀਆਂ ਨੇ ਅਕਾਲੀ ਦਲ ਨੂੰ ਘੇਰ ਕੇ ਨੁਕਸਾਨ ਕੀਤਾ ਸੀਗਾ, ਅੱਜ ਉਸੇ ਤਰ੍ਹਾਂ ਏਜੰਸੀਆਂ ਨੇ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਾ ਪਾਇਆ ਹੋਇਆ ਵਾ। ਆਓ ਪੰਜਾਬ ਦੇ ਲੋਕੋ, ਅਣਖੀ ਲੋਕੋ, ਗੱਲ ਨੂੰ ਸਮਝਣ ਵਾਲੇ ਸਿਆਣਿਓ, ਅਕਾਲੀ ਦਲ ਨੂੰ ਬਚਾਈਏ। ਇੱਕੋ ਇੱਕ ਅਕਾਲੀ ਦਲ ਦੀ ਪਾਰਟੀ ਹੈ।
ਪੰਜਾਬ ਦੇ ਚਾਰ ਹਲਕਿਆਂ ਵਿੱਚ ਹੋਣ ਵਾਲੀਆਂ ਜਿਮਨੀ ਚੋਣਾਂ ਨੂੰ ਲੈ ਕੇ ਭਾਜਪਾ ਨੇ ਵੱਡਾ ਕਦਮ ਚੁੱਕਿਆ ਹੈ। ਭਾਜਪਾ ਹਾਈਕਮਾਂਡ ਨੇ ਚਾਰੇ ਹਲਕਿਆਂ ਵਿੱਚ ਇੰਚਾਰਜ ਅਤੇ ਕੋ ਇੰਚਾਰਜਾਂ ਦਾ ਐਲਾਨ ਕਰ ਦਿੱਤਾ ਹੈ। ਇਸ ਐਲਾਨ ਮੁਤਾਬਕ ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ ਨੂੰ ਡੇਰਾ ਬਾਬਾ ਨਾਨਕ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਇਸ ਤੋਂ ਇਲਾਵਾ ਮਨੋਰੰਜਨ ਕਾਲੀਆ ਨੂੰ ਬਰਨਾਲਾ, ਸ਼ਵੇਤ ਮਲਿਕ ਨੂੰ ਚੱਬੇਵਾਲ, ਜਦਕਿ ਅਵਿਨਾਸ਼ ਰਾਏ ਖੰਨਾ ਨੂੰ ਗਿੱਦੜਬਾਹਾ ਦਾ ਇੰਚਾਰਜ ਲਗਾਇਆ ਗਿਆ ਹੈ। ਭਾਵੇਂ ਇਹ ਸਾਰੇ ਵਿਧਾਨ ਸਭਾ ਸੀਟਾਂ ਤੇ ਹਜੇ ਤੱਕ ਜਿਮਨੀ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਨਹੀਂ ਹੋਇਆ, ਪਰ ਇਸ ਦੇ ਬਾਵਜੂਦ ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਆਪੋ ਆਪਣੇ ਪੱਧਰ ਤੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਫਿਲਹਾਲ ਹਜੇ ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਦੌਰ ਚੱਲ ਰਿਹਾ ਹੈ। ਸੰਭਵ ਹੈ ਕਿ ਪੰਚਾਇਤੀ ਚੋਣਾਂ ਤੋਂ ਬਾਅਦ ਅਗਲੇ ਦਿਨਾਂ ਦੌਰਾਨ ਚੋਣ ਕਮਿਸ਼ਨ ਵੱਲੋਂ ਜਿਮਨੀ ਚੋਣਾਂ ਦਾ ਐਲਾਨ ਵੀ ਕੀਤਾ ਜਾ ਸਕਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਝੋਨੇ ਦੀ ਖਰੀਦ ਦੇ ਚੱਲ ਰਹੇ ਸੀਜ਼ਨ ਦੇ ਮੱਦੇਨਜ਼ਰ ਭੰਡਾਰਨ ਲਈ ਲੋੜੀਂਦੀ ਥਾਂ ਬਣਾਉਣ ਦੀ ਯਕੀਨੀ ਬਣਾਉਣ ਲਈ ਕੋਈ ਕਸਰ ਬਾਕੀ ਨਹੀਂ ਛੱਡ ਰਹੀ। ਸੂਬਾ ਸਰਕਾਰ ਵੱਲੋਂ ਕੀਤੇ ਗਏ ਅਣਥੱਕ ਯਤਨਾਂ ਸਦਕਾ ਭਾਰਤੀ ਖੁਰਾਕ ਨਿਗਮ ਵੱਲੋਂ ਅਕਤੂਬਰ ਦੇ ਅੰਤ ਤੱਕ ਪੰਜਾਬ ਤੋਂ 15 ਲੱਖ ਮੀਟ੍ਰਿਕ ਟਨ ਝੋਨੇ ਦੀ ਚੁਕਾਈ ਕੀਤੀ ਜਾਵੇਗੀ। ਇਹ ਕੰਮ 20 ਰੇਲ ਗੱਡੀਆਂ ਤੇ 3 ਕੰਟੇਨਰਾਂ ਅਤੇ ਕੁਝ ਛੋਟੇ ਟਰੱਕਾਂ ਨੂੰ ਇਸਤੇਮਾਲ ਕਰਦਿਆਂ ਪੂਰਾ ਕੀਤਾ ਜਾਵੇਗਾ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਫਲੈਗ ਸਟਾਫ ਰੋਡ ਤੇ ਸਥਿਤ ਮੁੱਖ ਮੰਤਰੀ ਨਿਵਾਸ ਨੂੰ ਖਾਲੀ ਕਰ ਦਿੱਤਾ ਹੈ। ਉਹ ਸ਼ੁੱਕਰਵਾਰ ਦੁਪਹਿਰ ਬੰਗਲਾ ਨੰਬਰ 5 'ਚ ਸ਼ਿਫਟ ਹੋ ਗਏ ਹਨ। ਇਹ ਬੰਗਲਾ ਆਪ ਦੇ ਪੰਜਾਬ ਤੋਂ ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਨੂੰ ਦਿੱਤਾ ਗਿਆ ਹੈ। ਕੇਜਰੀਵਾਲ ਆਪਣੀ ਪਤਨੀ ਸੁਨੀਤਾ ਕੇਜਰੀਵਾਲ, ਮਾਤਾ ਪਿਤਾ ਤੇ ਦੋਵਾਂ ਬੱਚਿਆਂ ਨਾਲ ਸ਼ਿਫਟ ਹੋ ਗਏ ਹਨ। ਅਸ਼ੋਕ ਮਿੱਤਲ ਅਤੇ ਉਹਨਾਂ ਦੀ ਪਤਨੀ ਨੇ ਸਾਰਿਆਂ ਦਾ ਘਰ ਵਿੱਚ ਸਵਾਗਤ ਕੀਤਾ। ਕੇਜਰੀਵਾਲ ਨੇ 17 ਸਤੰਬਰ ਨੂੰ ਦਿੱਲੀ ਦੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਉਹਨਾਂ ਨੇ ਮੁੱਖ ਮੰਤਰੀ ਨਿਵਾਸ ਅਤੇ ਸਾਰੀਆਂ ਸਰਕਾਰੀ ਸਹੂਲਤਾਂ ਛੱਡਣ ਦਾ ਐਲਾਨ ਕੀਤਾ ਸੀ। ਆਪ ਨੇ ਦੋਸ਼ ਲਗਾਇਆ ਹੈ ਕਿ ਨੈਸ਼ਨਲ ਪਾਰਟੀ ਦੇ ਮੁਖੀ ਵਜੋਂ ਕੇਜਰੀਵਾਲ ਨੂੰ ਰਿਹਾਇਸ਼ ਮੁਹੱਈਆ ਕਰਵਾਉਣ ਲਈ ਕੇਂਦਰ ਸਰਕਾਰ ਤੋਂ ਮੰਗ ਕੀਤੀ ਗਈ ਸੀ, ਪਰ ਇਸ ਤੇ ਸਰਕਾਰ ਵੱਲੋਂ ਕੋਈ ਜਵਾਬ ਨਹੀਂ ਆਇਆ।
ਮੈਨੂੰ ਦੇਖੋ, ਰੱਬ ਪਰਮਾਤਮਾ ਬਹੁਤ ਹੈ ਹੀ ਸਭ ਕੁਝ ਉਹ, ਖੈਰ ਉਹਨਾਂ ਬਗੈਰ ਤਾਂ, ਪਰ ਉਹ ਬੜਾ ਛੇਤੀ ਜਿਹੜਾ ਏ ਉਹ ਪ੍ਰਤੱਖ ਦਿਖਾ ਦਿੰਦੇ ਆ। ਮੈਨੂੰ ਯਾਦ ਆ, ਆਹੀ 3 ਮਹੀਨੇ ਪਹਿਲਾਂ ਮੈਂ ਲੁਧਿਆਣੇ ਇਲੈਕਸ਼ਨਾਂ ਦੇ ਵਿੱਚ ਇਹੀ ਕੇਜਰੀਵਾਲ, ਇਹੀ ਰਾਘਵ ਚੱਡਾ, ਇਹਨਾਂ ਦੇ ਹੁਕਮਾਂ ਤੇ ਮੈਂ ਜਦੋਂ ਇਲੈਕਸ਼ਨ ਨੋਮੀਨੇਸ਼ਨ ਭਰਨ ਤੋਂ ਇੱਕ ਦਿਨ, ਇੱਕ ਦਿਨ ਨਹੀਂ, 11 ਵਜੇ ਰਾਤ ਨੂੰ, ਸਵੇਰੇ 10 ਵਜੇ ਮੈਂ ਕਾਗਜ਼ ਭਰਨੇ ਆ। ਮੈਨੂੰ ਇਹ ਖਾਸ ਤੌਰ ਤੇ ਮੇਰੇ ਕੋਲ 2 ਕਮਰਿਆਂ ਦਾ ਘਰ ਸੀ ਇੱਕ, ਜਿਹੜਾ ਸਿਕਿਉਰਿਟੀ ਰੀਜ਼ਨ ਕਰਕੇ ਉਹਦੇ ਕਰਕੇ ਮੈਨੂੰ ਮਿਲਿਆ ਹੋਇਆ ਸੀ, ਜਿੱਥੇ ਮੈਂ ਰਹਿ ਰਿਹਾ ਸੀ। ਹੁਣ ਇੱਕ ਦਿਨ ਦਾ ਨਹੀਂ ਰਹਿ ਰਿਹਾ ਸੀ, ਮੈਂ ਤਕਰੀਬਨ 2014 ਦਾ ਰਹਿ ਰਿਹਾ ਸੀ। ਉੱਥੇ 2 ਇਲੈਕਸ਼ਨਾਂ, 3 ਇਲੈਕਸ਼ਨਾਂ ਮੈਂ ਲੜ ਲਈਆਂ ਸੀ। ਤੇ ਇਸ ਵਾਰ ਇਹਨਾਂ ਨੇ ਉਹਨੂੰ ਇੱਕਦਮ ਕੈਂਸਲ ਕਰਕੇ ਮੇਰੇ ਉੱਤੇ ਇਹ ਕਰਤਾ ਵੀ ਇਹ ਘਰ ਰਾਤੋਂ ਰਾਤ ਛੱਡ ਕੇ ਬਾਹਰ ਨਿਕਲੋ ਤੇ 2 ਕਰੋੜ ਰੁਪਈਆ ਮੇਰੇ ਤੇ ਜਿਹੜਾ ਵਾਈਟ ਦਾ ਉਹ ਦੇਣਾ ਪਊਗਾ 10 ਵਜੇ ਤੱਕ, ਨਹੀਂ ਤੁਹਾਡੇ ਕਾਗਜ਼ ਰੱਦ ਹੋ ਜਾਣਗੇ। ਚਲੋ ਮੈਂ ਤਾਂ 2 ਕਰੋੜ ਰੁਪਈਆ ਵਾਈਟ ਦਾ ਭਰਤਾ, ਮੇਰੇ ਬਥੇਰੇ ਮੇਰੇ ਚਾਹਣ ਵਾਲੇ ਨੇ, ਪਿਆਰ ਕਰਨ ਵਾਲੇ ਆ, ਤੇ ਘਰ ਵੀ ਉਦੋਂ ਹੀ ਛੱਡ ਕੇ ਚਲੇ ਗਏ ਬਥੇਰੇ। ਕੋਈ ਘਰਾਂ ਦੀ ਕੋਈ ਕਮੀ ਥੋੜੀ ਸੀ, ਉਹ ਤਾਂ ਸਿਕਿਉਰਿਟੀ ਕਰਕੇ ਸਰਕਾਰੀ ਘਰ ਸੀ, ਨਹੀਂ ਘਰਾਂ ਦੀ ਕਮੀ ਆ। ਹੁਣ ਗੱਲ ਇਹ ਹੋਈ, ਅੱਜ ਮੈਂ ਸੋਚ ਰਿਹਾ ਸੀ, ਮੈਂ ਕਿਹਾ ਦੇਖੋ ਕਿਵੇਂ ਕਿਵੇਂ ਇਹ ਸਮਾਂ ਬਦਲਦਾ ਏ। ਅੱਜ ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ, ਰਾਘਵ ਚੱਢਾ ਤੇ ਆਮ ਆਦਮੀ ਪਾਰਟੀ ਨੂੰ, ਹੁਣ ਤੁਹਾਡਾ ਕੀ ਬਣੂ? ਹੁਣ ਕਾਲੀਆ ਤੁਹਾਡਾ ਕੀ ਬਣੂ? ਜਿਵੇਂ ਉਹ ਕਹਿੰਦੇ ਆ ਨਾ ਡਾਇਲੌਗ। ਇਹਨਾਂ ਨੇ, ਮੈਂ ਪੜ੍ਹ ਰਿਹਾ ਸੀ, ਇਹਨਾਂ ਨੇ ਕਿਹਾ ਸੀ ਵੀ ਅਸੀਂ ਬਿਲਕੁਲ ਜਦੋਂ ਸਰਕਾਰ 'ਚ, ਅਸੀਂ ਤਾਂ ਸਰਕਾਰੀ ਘਰਾਂ 'ਚ ਜਾਵਾਂਗੇ ਨਹੀਂ, ਸਾਨੂੰ ਕੋਈ ਸਿਕਿਉਰਿਟੀ ਦੀ ਲੋੜ ਨਹੀਂ, ਸਾਨੂੰ ਬਿਲਕੁਲ ਕਿਸੇ ਵੀ ਜਿਹੜਾ ਏ ਉਹ ਜਿਹੜੀ ਸ਼ਾਨੋ ਸ਼ੌਕਤ ਜਾਂ ਜੋ ਵੀ ਇਹ ਚੀਜ਼ਾਂ ਸੀ ਬਿਲਕੁਲ ਕਦੇ ਵੀ। ਇਹ 2013 ਚ ਇਲੈਕਸ਼ਨਾਂ 'ਚ ਆ ਮੈਂ ਪੜ੍ਹ ਰਿਹਾ, ਇਹ ਇਹਨਾਂ ਦੇ ਪ੍ਰੋਮਿਸ ਸੀ, ਨੋ ਸਿਕਿਉਰਿਟੀ। ਉਹ ਆਮ ਆਦਮੀ ਕੇਜਰੀਵਾਲ, ਨੋ ਬੰਗਲੋਸ, ਨੋ ਕੋਠੀਆਂ ਸੀ, ਨੋ ਲਾਲ ਬੱਤੀ, ਕੋਈ ਵੀ ਬਿਲਕੁਲ ਅਸੀਂ ਜਿਹੜਾ ਨੋ ਵੀਆਈਪੀ ਕਲਚਰ, ਅਸੀਂ ਸਾਰਾ ਕੁਝ ਇਹ ਗੱਲਾਂ ਕਰਾਂਗੇ। ਅੱਜ ਹਾਲਾਤ ਦੇਖੋ। ਪਹਿਲਾਂ ਮੈਂ ਇਹ ਦੱਸਦਾ, ਜਿਹੜੇ ਇਹਨਾਂ ਦੇ ਡਿਪਟੀ ਮੁੱਖ ਮੰਤਰੀ ਸੀ, ਕੀ ਨਾਂ ਸੀ ਉਹਨਾਂ ਦਾ? ਮਨੀਸ਼ ਸਿਸੋਦੀਆ ਜੀ। ਉਹ ਜਨਾਬ ਆਲੀ ਜਿੱਦਣ ਜੇਲ੍ਹ ਚਲੇ ਗਏ, ਉਦੋਂ ਬਾਅਦ ਉਹਨਾਂ ਨੇ ਡਿਪਟੀ ਮੁੱਖ ਮੰਤਰੀ ਤੋਂ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਉਦਣ ਦੇ ਉਹ ਆਪਣਾ ਘਰ ਨਹੀਂ ਛੱਡੇ। ਦੇਖੋ ਪਿਆਰ ਸਰਕਾਰੀ ਘਰਾਂ ਨਾਲ ਕਿੰਨਾ ਹੈ। ਉਦਣ ਦਾ ਜਿਹੜੀ ਅੱਜ ਦੇ ਮੁੱਖ ਮੰਤਰੀ ਨੇ, ਕੀ ਨਾਂ ਉਹਨਾਂ ਦਾ? ਆਤਸ਼ੀ ਦੇ ਨਾਂ ਤੇ ਉਹਨਾਂ ਦੇ ਮਕਾਨ ਕਰਾ ਕੇ ਉਹਨਾਂ ਦੇ ਤੇ ਰਹਿੰਦੇ ਰਹੇ ਆ ਜਿੰਨਾ ਚਿਰ ਵੀ ਉਹ ਜੇਲ੍ਹ 'ਚ ਰਹੇ। ਇੰਨਾ ਪਿਆਰ, ਇੰਨਾ ਸੁੱਖ ਸਹੂਲਤਾਂ ਦੀ ਆਦਤ, ਡਿਪਟੀ ਸੀਐਮ ਦਾ ਅਸਤੀਫਾ, ਉਹਨਾਂ ਦਾ ਮਕਾਨ ਜਿਹੜਾ ਹੈ ਆਤਸ਼ੀ ਜਿਹੜੇ ਅੱਜ ਦੇ ਮੁੱਖ ਮੰਤਰੀ ਆ ਉਹਨਾਂ ਦੇ ਨਾਂ ਤੇ ਉਹ ਉਨੇ ਮਹੀਨੇ ਰਹੇ ਆ। ਹੁਣ ਕੇਜਰੀਵਾਲ ਸਾਹਿਬ ਜਿਹੜੇ ਕਿ 17 ਮਹੀਨੇ ਰਹੇ, ਜਿਹੜੇ ਕਹਿੰਦੇ ਸੀ ਮੈਂ ਤਾਂ ਕਿਸੇ ਚੀਜ਼ ਦੀ ਮੈਨੂੰ ਲੋੜ ਹੀ ਨਹੀਂ, ਅੱਜ ਧੱਕੇ ਨਾਲ, ਕਿਉਂਕਿ ਜਿਹੜੇ ਮਨੀਸ਼ ਸਿਸੋਦੀਆ ਜੀ ਪਟਪੜਗੰਜ ਤੋਂ ਐਮਐਲਏ ਨੇ, ਪਟਪੜਗੰਜ ਕਿੱਥੇ ਜਾਣਗੇ ਜੀ? ਕਿਉਂ? ਕਿਉਂਕਿ ਆਮ ਆਦਮੀ ਸਰਕਾਰ 'ਚ ਪਟਪੜਗੰਜ ਤਾਂ ਕੋਈ ਸੜਕ ਹੀ ਹੈ ਨਹੀਂਗੀ, ਸੜਕਾਂ ਦੇ ਹਾਲ ਨਹੀਂਗੇ, ਘਰਾਂ 'ਚ ਪਾਣੀ ਆਉਂਦਾ ਨਹੀਂ, ਘਰਾਂ 'ਚ ਲਾਈਟ ਆਉਂਦੀ ਨਹੀਂ, ਡੇਂਗੂ ਮੱਛਰ ਫਿਰਦਾ ਏ, ਮਲੇਰੀਆ ਫਿਰਦਾ ਏ।
ਉਹ ਤਾਂ ਆਮ ਲੋਕ ਰਹਿਣ ਉੱਥੇ, ਇਹ ਕਿਉਂ ਰਹਿਣਗੇ? ਇਹ ਤਾਂ ਜਿਹੜਾ ਆ ਸਭ ਤੋਂ ਵਧੀਆ ਏਰੀਆ ਏ ਜਿੱਥੇ ਸੈਂਟਰ ਗਵਰਨਮੈਂਟ ਦੇਖਭਾਲ ਰੱਖਦੀ ਆ, ਅੱਜ ਉਸ 'ਚ ਹਰਭਜਨ ਸਿੰਘ ਜੀ ਉਹ ਰੱਖੇ ਹੀ ਇਸ ਕਰਕੇ ਸੀ, ਐਮਪੀ ਹੋਰ ਇਹਨਾਂ ਨੇ ਪੰਜਾਬ ਦੇ ਕੰਮ ਲਈ ਥੋੜ੍ਹੀ ਬਣਾਏ ਸੀ। ਪਹਿਲਾਂ ਬੜੇ ਬੜੇ ਸੌਦੇ ਕਰਕੇ ਉਹਨਾਂ ਤੋਂ ਪੈਸੇ ਲੈ ਲਏ ਤੇ ਉਹ ਤਾਂ ਇਸੇ ਕਰਕੇ ਰੱਖੇ ਸੀ। ਤੇ ਉਹ ਵਧੀਆ ਉਹਨਾਂ ਨੇ, ਕਿਉਂਕਿ ਉਹ ਵੱਡੇ ਪਲੇਅਰ ਨੇ, ਬੜੀਆਂ ਕੰਪਨੀਆਂ ਉਹਨਾਂ ਕੋਲ, ਬੜਾ ਰੈਨੋਵੇਸ਼ਨ, ਘਰ 'ਚ ਵੀ ਬਹੁਤ ਵੱਡੀ ਰੈਨੋਵੇਸ਼ਨ ਹੋਈ ਹੋਈ ਆ, ਦੇਖਿਓ ਤੁਸੀਂ ਹੁਣ ਜਾ ਕੇ ਕਦੇ, ਕਰੋੜਾਂ ਰੁਪਈਆ ਅੰਦਰ ਲੱਗਿਆ ਹੋਇਆ ਘਰ ਦੇ। ਤੇ ਉਹ ਘਰ ਜਨਾਬ ਨੇ ਅੱਜ ਪਟਪੜਗੰਜ ਵਾਲਿਆਂ ਨੇ ਸਾਂਭ ਲਿਆ ਏ, ਜਿਹਦਾ ਨੰਬਰ 32 ਡਾਕਟਰ ਰਜਿੰਦਰ ਪ੍ਰਸਾਦ ਰੋਡ ਆ। ਤੇ ਚੀਫ ਮਿਨਿਸਟਰ ਸਾਹਿਬ ਕਹਿੰਦੇ ਵੀ ਮੈਂ ਕਿੱਥੇ ਜੀ ਕਰਦਾ ਜੀ ਉਹ ਸ਼ੀਸ਼ ਮਹਿਲ ਛੱਡਣ ਨੂੰ। ਸ਼ੀਸ਼ ਮਹਿਲ ਤਾਂ ਹੁਣ ਆਤਸ਼ੀ ਨੇ ਸਾਂਭ ਲਿਆ ਜੀ। ਕਾਨੂੰਨੀ ਤੌਰ ਤੇ ਉਹਨਾਂ ਨੇ ਕਿਹਾ ਮੈਂ ਕਿਉਂ ਨਾ ਇਹਦਾ ਆਨੰਦ ਮਾਣਾਂ, ਕਿਉਂਕਿ ਬਹੁਤ ਵੱਡੀਆਂ ਵੱਡੀਆਂ ਉੱਥੇ ਜਿਹੜੇ ਸੁੱਖ ਸਹੂਲਤਾਂ ਨੇ, 5-5 ਲੱਖ ਦਾ ਤੇ ਇੱਕ ਟੂਟੀ ਆ, 50-50 ਲੱਖ ਦੇ ਜਿਹੜੇ ਟੱਬ ਨੇ, ਸਵਿਮਿੰਗ ਪੂਲ ਆ, ਉਹਦੇ ਵਿੱਚ ਲਾਨ ਟੈਨਿਸ ਦਾ ਹੈ, ਸਾਰਾ ਆਨੰਦ ਮਾਣਨਗੇ ਹੁਣ ਉਹ, ਕਿਉਂ ਨਾ ਮਾਣਨ। ਤੇ ਪਰ ਇੱਧਰ ਹੁਣ ਫਿਕਰ ਪੈ ਗਿਆ ਵੀ ਕਿੱਥੇ ਜਾਣ। ਪਹਿਲਾਂ ਵਿਚਾਰਿਆਂ ਨੂੰ ਦਰਦ ਬੜਾ ਹੋਇਆ 17 ਮਹੀਨੇ, ਤੇ ਅੱਜ ਹੁਣ ਉਹ ਵਿਚਾਰੇ ਮੈਨੂੰ ਪਤਾ ਨਹੀਂ ਜਲੰਧਰ ਵਾਲੇ ਕਿੱਥੇ ਜਾਣਗੇ। ਜਦੋਂ ਪਾਰਲੀਮੈਂਟ 'ਚ ਆਇਆ ਕਰਨਗੇ ਜਾਂ ਤਾਂ ਨਾਲ ਕਮਰਾ ਕੁਮਰਾ ਦੇਣਾ ਪਊਗਾ, ਦੋ ਪਰਿਵਾਰ ਇੱਕ ਘਰ 'ਚ ਰਹਿਣਗੇ। ਜਿਹੜੇ ਲਵਲੀ ਯੂਨੀਵਰਸਿਟੀ ਵਾਲੇ ਨੇ ਸਾਡੇ ਬੜੇ ਸਤਿਕਾਰਯੋਗ ਨੇ, ਉਹਨਾਂ ਦਾ ਵੀ ਬੜਾ ਸੁੱਖ ਨਾਲ ਮਿਹਨਤ ਕਰਕੇ ਵੱਡਾ ਕਾਰੋਬਾਰ ਆ, ਤੇ ਉਹ ਫਲੈਟ ਵੀ ਜਿਹੜਾ ਉਹਨਾਂ ਦਾ ਘਰ ਸੀ ਉਹ ਵੀ ਬੜਾ ਉਮਦਾ ਬਣਿਆ ਹੋਇਆ, ਉਹਦੇ ਵਿੱਚ ਵੀ ਬਹੁਤ ਵੱਡਾ ਕੰਮ ਹੋਇਆ ਹੋਇਆ ਆਪ। ਤੇ ਉਹ ਦੋਨਾਂ ਚੋਂ ਜਿਹੜਾ ਜ਼ਿਆਦਾ ਵਧੀਆ ਸੀ, ਜਿਹਤੇ ਜ਼ਿਆਦਾ ਪੈਸੇ ਲੱਗੇ ਸੀ, ਉਹ ਸਾਡੇ ਐਕਸ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਨੇ ਸਾਂਭ ਲਿਆ। ਜਿਹਦੇ 'ਚ 50 ਲੱਖ ਘੱਟ ਲੱਗਿਆ ਸੀ ਉਹ ਡਿਪਟੀ ਮੁੱਖ ਮੰਤਰੀ ਨੇ ਸਾਂਭ ਲਿਆ। ਅੱਜ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਆ। ਅੱਜ ਇਹ ਪਤਾ, ਇਹ ਪਰਮਾਤਮਾ ਹੈ ਨਾ ਜਿਹੜਾ, ਇਹ ਜਿਵੇਂ ਕਹਿੰਦੇ ਆ ਨਾ ਵੀ ਇਹ ਹਿਸਾਬ ਬਰਾਬਰ ਬਹੁਤ ਛੇਤੀ ਕਰਦਾ ਜੇ। ਅੱਗੇ ਸੀ ਇਹ ਕਲਯੁੱਗ 'ਚ ਤਾਂ ਸਾਹਮਣੇ ਹੀ ਸਭ ਕੁਝ ਹੋ ਜਾਂਦਾ। ਮੈਂ ਅੱਜ ਪਰ ਖੁਸ਼ ਨਹੀਂ ਇਸ ਗੱਲ ਤੇ, ਮੈਨੂੰ ਬਹੁਤ ਅੱਜ ਦੁੱਖ ਆ ਵੀ ਕੇਜਰੀਵਾਲ ਸਾਹਿਬ ਸਵਿਮਿੰਗ ਪੂਲ ਤੋਂ ਬਗੈਰ, ਬੱਚੇ ਨੇ, ਪਰਿਵਾਰ ਆ, ਮੈਂ ਉਹਨਾਂ ਦੀ ਨਹੀਂ ਗੱਲ ਕਰਦਾ। ਹੁਣ ਕਿੱਥੇ ਸੋਨਾ ਬਾਤ ਮਸਾਜ ਕਿੱਥੇ ਕਰਾਉਣਗੇ? ਬੜਾ ਔਖਾ ਹੋਇਆ ਜੀ, 17 ਮਹੀਨੇ ਜੇਲ੍ਹ 'ਚ ਰਹੇ ਨੇ, ਸ਼ੀਸ਼ ਮਹਿਲ 'ਚ ਸਭ ਕੁਝ ਸੀਗਾ। ਤੇ ਮੈਨੂੰ ਲੱਗਦਾ ਔਖੇ ਸੌਖੇ ਹੁਣ ਵਿਚਾਰੇ ਲਵਲੀ ਯੂਨੀਵਰਸਿਟੀ ਵਾਲੇ ਬਣਾ ਕੇ ਦੇਣਗੇ ਇਹ ਚੀਜ਼ਾਂ। ਇੱਧਰ ਹਰਭਜਨ ਬਣਾ ਕੇ ਦਊਗਾ, ਇੱਕ ਅੱਧੀ ਕਮੈਂਟਰੀ ਕਰਕੇ ਆਊਗਾ ਵੱਡੀ ਸੋਨੀ ਟੀਵੀ ਕਿਸੇ ਦੀ ਸੁੱਖ ਸਹੂਲਤਾਂ, ਫਿਰ ਉਹ ਇਹਨਾਂ ਨੂੰ ਸਿਸੋਦੀਆ ਸਾਹਿਬ ਨੂੰ। ਪਰ ਬੜਾ ਅੱਜ ਲੋਕ।